ਅਸਲਾਮ ਅਲੈਕੁਮ ਵੀਰੋ, ਕੀ ਹਾਲ ਚਾਲ ਹੈ? ਵੀਰੋ, ਕਈ ਦੋਸਤ ਕਮੈਂਟ ਕਰਕੇ ਮੈਨੂੰ ਮੈਸੇਜ ਕਰਦੇ ਆ, ਕਈ ਤੰਜ਼ ਕਰਦੇ ਆ ਕਿ ਮੈਂ ਸੰਤ ਸਿੰਘ Maskeen ਹੋਣਾ ਦੀ katha ਕਿਉਂ ਸੁਣਨਾ। ਤੇ ਵੀਰੋ, ਉਹਦੀ ਇੱਕ ਵਜ੍ਹਾ ਵੈ ਕਿ ਸੰਤ ਸਿੰਘ Maskeen Ji ਜਿਹੜੇ ਹੈ, ਉਹ ਹਮੇਸ਼ਾ ਹੱਕ ਦੀ ਗੱਲ ਕਰਦੇ ਆ, ਉਹ ਹਮੇਸ਼ਾ ਸਹੀ ਪ੍ਰਚਾਰ ਕਰਦੇ, ਕਦੀ ਗਲਤ ਗੱਲ ਨਹੀਂ ਕਰਦੇ। ਅਗਰ ਮੁਸਲਮਾਨਾਂ ਦੇ ਪਿਆਰੇ ਨਬੀ ਹਜ਼ਰਤ ਮੁਹੰਮਦ ਸੱਲੱਲਾਹੁ ਅਲੈਹਿ ਵਸੱਲਮ ਦਾ ਜ਼ਿਕਰ ਆਉਂਦਾ ਵਾ ਤੇ ਉਹ ਵੀ ਉਹਨਾਂ ਦਾ ਵਾਕਿਆ ਬਿਲਕੁਲ ਠੀਕ ਤੇ ਨਫ਼ਰਤ ਤੋਂ ਬਗੈਰ ਦੱਸਦੇ ਆ। ਬਾਬਾ ਫਰੀਦ ਦਾ ਵਾਕਿਆ, ਕਿਸੇ ਵੀ ਮੁਸਲਮਾਨ ਵਿਦਵਾਨ ਦਾ, ਚਾਹੇ ਉਹ ਹਿੰਦੂਆਂ ਦੇ ਭਗਵਾਨ ਦਾ, ਰਾਵਣ ਦਾ ਜਾਂ ਕਿਸੇ ਦਾ ਵੀ ਵੀਰੋ ਵਾਕਿਆ ਆਉਂਦਾ, ਕਾਲੀ ਮਾਤਾ ਦਾ ਵਾਕਿਆ, ਹਰ katha ਦੇ ਵਿੱਚ ਉਹ ਇਨਸਾਫ ਕਰਦੇ ਆ, ਕਿਸੇ ਦੇ ਨਾਲ ਜ਼ਿਆਦਤੀ ਨਹੀਂ ਕਰਦੇ। ਇਸੇ ਕਰਕੇ ਵੀਰੋ ਅਸੀਂ ਸੰਤ ਸਿੰਘ Maskeen ਹੋਣਾ ਦੀ katha ਸੁਣਨੇ ਆ ਤੇ ਅੱਜ ਦੀ katha ਵੀ ਅਸੀਂ ਸੰਤ ਸਿੰਘ Maskeen Ji ਸੁਣਾਂਗੇ। ਤੇ ਸੋ ਚੱਲ ਕੇ katha ਸੁਣਨੇ ਆ ਤੇ ਇਸ ਦੇ ਬਾਅਦ ਜਾਣਦੇ ਹਾਂ।
ਹੰਸ ਮੋਰ ਕਹਿੰਦੇ ਨੇ ਮਨੁੱਖ ਦੇ ਬਹੁਤ ਨੇੜੇ ਹੈ, ਸੋਚਦੇ ਨੇ। ਮੈਂ ਇਹ ਤੇ ਨਹੀਂ ਕਹਿੰਦਾ ਸਾਰੇ ਮੋਰ ਸੋਚਦੇ ਨੇ, ਸਾਰੇ ਹੰਸ ਸੋਚਦੇ ਨੇ, ਸਾਰੇ ਘੋੜੇ ਜਾਂ ਹਾਥੀ ਸੋਚਦੇ ਨੇ। ਸਾਰੇ ਤੇ ਮਨੁੱਖ ਵੀ ਨਹੀਂ ਸੋਚਦੇ, ਸਾਰੇ ਹਾਥੀ ਕੀ ਸੋਚਣਗੇ। ਪਰ ਹਾਥੀ ਮਨੁੱਖ ਦੇ ਨੇੜੇ ਹੈ, ਇਹਨਾਂ ਦੇ ਵਿੱਚ ਕੁਝ ਐਸੇ ਹੁੰਦੇ ਨੇ ਜੋ ਬੰਦੇ ਦੀ ਤਰ੍ਹਾਂ ਸੋਚਦੇ ਨੇ। ਸਰੀਰ ਪਸ਼ੂ ਦਾ ਹੈ, ਦਿਮਾਗ ਮਨੁੱਖ ਦਾ ਹੈ। ਦੁੱਖ ਸੁੱਖ ਜ਼ਿਆਦਾ ਮਹਿਸੂਸ ਕਰਦੇ ਨੇ, ਅਪਣੱਤ ਜ਼ਿਆਦਾ ਮਹਿਸੂਸ ਕਰਦੇ ਨੇ, ਮੋਹ ਮਮਤਾ ਜ਼ਿਆਦਾ ਹੁੰਦੀ ਹੈ, ਸੋਚ ਸਮਝ ਜ਼ਿਆਦਾ ਹੁੰਦੀ ਹੈ। ਸਾਰਾ ਬੌਧ ਜਗਤ ਹਾਥੀ ਦੀ ਪੂਜਾ ਕਰਦਾ, ਜਿਵੇਂ ਹਿੰਦੂ ਗਊ ਦੀ ਪੂਜਾ ਕਰਦੇ ਨੇ। ਪੂਜਾ ਕਰਨ ਤੋਂ ਮੁਰਾਦ ਇੰਨੀ ਸੀ ਕਿ ਕੋਈ ਮਾਰੇ ਨਾ, ਕਿਉਂਕਿ ਮਨੁੱਖ ਦੇ ਨੇੜੇ ਹੈ, ਇਹ ਸੋਚਦੀ ਹੈ, ਸਮਝਦੀ ਹੈ। ਹੰਸ ਨੂੰ ਕੋਈ ਮਾਰੇ ਨਾ, ਮੋਰ ਨੂੰ ਕੋਈ ਮਾਰੇ ਨਾ। ਜਿਹੜੇ ਜਿਹੜੇ ਜਾਨਵਰ ਮਨੁੱਖ ਦੇ ਨੇੜੇ ਨੇ, ਉਹਨਾਂ ਦੀਆਂ ਮੂਰਤੀਆਂ ਮੰਦਰਾਂ ਦੇ ਵਿੱਚ ਰੱਖੀਆਂ ਗਈਆਂ ਜਾਂ ਉਹਨਾਂ ਨੂੰ ਜ਼ਿੰਦਾ ਰੱਖਿਆ ਗਿਆ ਮੰਦਰਾਂ ਦੇ ਵਿੱਚ, ਸਿਰਫ ਇਹ ਦੱਸਣ ਵਾਸਤੇ ਨੇੜੇ ਨੇ, ਮਨੁੱਖ ਦੇ ਨੇੜੇ ਨੇ। ਔਰ ਬੜੀ ਨੇੜਤਾ ਇੱਥੇ ਪ੍ਰਗਟ ਪਈ ਹੁੰਦੀ ਹੈ। ਹਾਥੀ ਕਬੀਰ ਨੂੰ ਮੱਥਾ ਪਿਆ ਟੇਕਦਾ ਹੈ। ਕੁੰਚਰ ਪੋਟ ਲੈ ਲੈ ਨਮਸਕਾਰੇ, ਬੂਝੀ ਕਾਜੀ ਨੇ ਅੰਧਿਆਰੇ। ਪਰ ਜਿਸ ਕਾਜ਼ੀ ਨੇ ਫਤਵਾ ਲਾਇਆ ਸਜ਼ਾਏ ਮੌਤ, ਉਹਨੂੰ ਤੇ ਸਮਝ ਨਹੀਂ ਆਈ, ਹਾਥੀ ਨੂੰ ਸਮਝ ਆ ਗਈ। ਜਦ ਬਾਰ-ਬਾਰ ਹਾਥੀ ਦੇ ਅੱਗੋਂ ਸੁੱਟਿਆ ਗਿਆ ਤੇ ਬਾਰ-ਬਾਰ ਹਾਥੀ ਨੇ ਸਜਦਾ ਕੀਤਾ, ਤਾਂ ਸਿਕੰਦਰ ਲੋਧੀ ਨੇ ਆਖਿਆ ਇਹਨੂੰ ਗੰਗਾ 'ਚ ਹੀ ਸੁੱਟ ਦੋ। ਗੰਗਾ ਦੇ ਤੱਟ ਦੇ ਉੱਤੇ ਸਭ ਕੁਝ ਹੋ ਰਿਹਾ ਸੀ, ਇਹਨੂੰ ਉੱਥੇ ਹੀ ਸੁੱਟ ਦਿਓ। ਹੜ੍ਹ ਤੇ ਆਈ ਹੋਈ ਸੀ ਗੰਗਾ, ਬਾੜ ਤੇ ਆਈ ਹੋਈ ਸੀ ਗੰਗਾ, ਵੀ ਸੁੱਟ ਦਿਓ, ਬੰਨਿਆ ਹੋਇਆ ਤੇ ਸੀ, ਆਪੇ ਤੜਪ ਤੜਪ ਕੇ ਮਰ ਜਾਏਗਾ ਗਹਿਰੇ ਪਾਣੀ 'ਚ। ਸੁੱਟ ਦਿੱਤਾ। ਗਜ਼ਬ ਦੀ ਗੱਲ, ਮੀਲ 2 ਮੀਲ ਅੱਗੋਂ ਜਾ ਕੇ ਕਿਨਾਰੇ ਤੇ ਲੱਗ ਗਿਆ।
ਲਹਿਰਾਂ ਨੇ ਜ਼ੰਜੀਰਾਂ ਹੀ ਤੋੜ ਦਿੱਤੀਆਂ, ਖੋਲ ਦਿੱਤੀਆਂ। ਕਬੀਰ ਨੂੰ ਕਹਿਣਾ ਪਿਆ, ਗੰਗਾ ਕੀ ਲਹਿਰ ਮੇਰੀ ਟੁੱਟੀ ਜੰਜੀਰ, ਮ੍ਰਿਗ ਛਾਲਾ ਪਰ ਬੈਠੇ ਕਬੀਰ। ਇਹਨੂੰ ਇੱਕ ਉਰਦੂ ਦਾ ਸ਼ਾਇਰ ਇੰਜ ਕਹਿੰਦਾ ਹੈ, ਸਹਾਰਾ ਨਾ ਦੇਤੀ ਅਗਰ ਮੌਜੇ ਤੂਫਾਨ, ਡੁਬੋ ਹੀ ਦਿਆ ਥਾ ਹਮੇਂ ਨਾ ਖੁਦਾ ਨੇ। ਇਹ ਤੇ ਲਹਿਰਾਂ ਨੇ ਮੈਨੂੰ ਕਿਨਾਰੇ ਤੇ ਲਾ ਦਿੱਤਾ, ਮਲਾਹ ਨੇ ਤੇ ਡੋਬ ਕੇ ਹੀ ਰੱਖ ਦਿੱਤਾ ਸੀ। ਸਹਾਰਾ ਨਾ ਦੇਤੀ ਅਗਰ ਮੌਜੇ ਤੂਫਾਨ, ਡੁਬੋ ਹੀ ਦਿਆ ਥਾ ਹਮੇਂ ਨਾ ਖੁਦਾ ਨੇ। ਇਹ ਤੇ ਲਹਿਰਾਂ ਨੇ ਮੈਨੂੰ ਕਿਨਾਰੇ ਤੇ ਲਾ ਦਿੱਤਾ। ਤੋ ਮੈਂ ਅਰਜ਼ ਕਰਾਂ, ਧਰਮ ਦੇ ਨਾਂ ਤੇ ਇਤਨਾ ਵੱਡਾ ਪਾਪ, ਇੱਕ ਭਗਤ ਨੂੰ ਇਸ ਢੰਗ ਨਾਲ ਜ਼ੋਬ ਕੋਬ ਕੀਤਾ ਗਿਆ। ਜਦ ਬਿਰਧ ਹੋ ਗਿਆ ਨਾ ਕਬੀਰ, ਤੰਗ ਆ ਕੇ ਉਸਨੇ ਬਨਾਰਸ ਛੋੜੀ। ਆਖਿਆ ਰੋਜ਼ ਰੋਜ਼ ਇਹ ਝਗੜਾ ਨਹੀਂ ਆਉਂਦਾ, ਕਿਉਂਕਿ ਰੋਜ਼ ਰੋਜ਼ ਕੋਈ ਨਾ ਕੋਈ ਇਲਜ਼ਾਮ, ਰੋਜ਼ ਰੋਜ਼ ਕੋਈ ਨਾ ਕੋਈ ਇਲਜ਼ਾਮ, ਰੋਜ਼ ਰੋਜ਼ ਕੋਈ ਨਾ ਕੋਈ ਫਿਤਨਾ ਖੜਾ ਹੋ ਜਾਂਦਾ ਸੀ। ਕਾਰਨ ਆਮ ਸਮਾਜ ਸੱਚ ਸਹਿਨ ਨਹੀਂ ਕਰ ਸਕਦਾ, ਇੱਕ ਭਗਤ ਸਤਵਾਦੀ ਸੱਚ ਨੂੰ ਛੁਪਾ ਨਹੀਂ ਸਕਦਾ। ਬਸ ਇੰਨੀ ਗੱਲ ਹੈ, ਤਾਲਮੇਲ ਨਹੀਂ ਬੈਠਦਾ। ਇੱਕ ਸਚਾਈ ਨੂੰ ਛੁਪਾ ਨਹੀਂ ਸਕਦਾ, ਇੱਕ ਸਚਾਈ ਨੂੰ ਪ੍ਰਗਟ ਨਹੀਂ ਕਰ ਸਕਦਾ। ਬਿਰਧ ਹੋ ਗਏ ਤੋ ਕਬੀਰ ਨੇ ਆਪਣੇ ਪਰਿਵਾਰ ਵਿੱਚ ਫੈਸਲਾ ਕੀਤਾ, ਹੁਣ ਮੈਂ ਬਹੁਤ ਬਿਰਧ ਹੋ ਗਿਆ, ਇਹ ਰੋਜ਼-ਰੋਜ਼ ਦੇ ਝਗੜੇ ਝੰਜਟ ਮੈਥੋਂ ਹੁੰਦੇ ਨਹੀਂ, ਨਿਕਲੀਏ, ਬਨਾਰਸ ਛੋੜੀਏ। ਬੈਲ ਗੱਡੀ ਤੇ ਸਮਾਨ ਰੱਖਿਆ ਥੋੜਾ ਬਹੁਤ ਤੇ ਚੱਲ ਪਏ ਕਿੱਥੇ? ਮਗਹਰ। ਲਖਨਊ ਤੋਂ ਕੋਈ 150 ਮੀਲ ਦੀ ਦੂਰੀ ਤੇ ਹੈ ਮਗਹਰ, ਗੋਰਖਪੁਰ ਦੇ ਕੋਲ। ਇਹਦੇ ਬਾਰੇ ਬ੍ਰਾਹਮਣ ਇਹ ਕਹਿੰਦੇ ਨੇ, ਜਿਹੜਾ ਇੱਥੇ ਮਰੇਗਾ ਖੋਤੇ ਦੀ ਜੂਨ ਵਿੱਚ ਜਾਏਗਾ, ਮਗਹਰ। ਤੇ ਜਿਸ ਦਿਨ ਬਨਾਰਸ ਛੋੜ ਕੇ ਕਬੀਰ ਜਾਣ ਲੱਗੇ, ਕਹਿੰਦੇ ਨੇ ਈਰਖਾਲੂਆਂ ਨੇ ਦੀਪਮਾਲਾ ਕੀਤੀ ਸੀ, ਚਲੋ ਨਿਕਲਿਆ, ਇੱਕ ਕਾਫਰ ਨਿਕਲਿਆ, ਇੱਕ ਮਨਮੁਖ ਨਿਕਲਿਆ, ਖੁਸ਼ੀ ਜਤਾਈ। ਕੁਛ ਇੱਕ ਨੇ ਪੁੱਛ ਵੀ ਲਿਆ, ਭਗਤ ਜੀ ਕਿੱਥੇ ਜਾ ਰਹੇ ਹੋ, ਆਖਿਰ ਕਿੱਥੇ ਰਹੋਗੇ? ਕਬੀਰ ਕਹਿਣ ਲੱਗੇ, ਮਗਹਰ ਦੇ ਚ ਜਾ ਰਹੇ ਹਾਂ, ਮਗਹਰ ਰਵਾਂਗੇ। ਤੋ ਪਤਾ ਹੁਣ ਤਾਰਕਿਕ ਕੀ ਕਹਿੰਦੇ ਨੇ, ਕਾਸ਼ੀ ਮਗਹਰ ਸਮ ਵਿਚਾਰੀ, ਹੋਛੀ ਭਗਤ ਕੈਸੇ ਉਤਰਸ ਪਾਰੀ। ਇਹ ਹੋਛਾ ਭਗਤ ਹੈ। ਸਾਰਿਆਂ ਨੂੰ ਮੌਕਾ ਮਿਲ ਗਿਆ ਬਈ ਅਸੀਂ ਕਹਿੰਦੇ ਸੀ ਨਾ ਹੋਛਾ ਹੈ।
ਮੂੜ ਹੈ, ਸਾਬਤ ਹੋ ਗਿਆ, ਮਗਹਰ ਜਾ ਰਿਹਾ ਹੈ। ਜਿਹਦੇ ਬਾਰੇ ਇਹ ਫੈਸਲਾ ਹੈ ਕਿ ਉੱਥੇ ਜਿਹੜਾ ਮਰੇਗਾ ਖੋਤੇ ਦੀ ਜੂਨ ਜਾਏ, ਇਹ ਉੱਥੇ ਜਾ ਰਿਹਾ, ਹੋਛਾ ਭਗਤ ਹੈ। ਇਹਦਾ ਹੋਛਾਪਨ ਜ਼ਾਹਿਰ ਹੋ ਗਿਆ। ਪਰ ਕਬੀਰ ਉੱਥੇ ਵੀ ਜਾਂਦਿਆਂ ਜਾਂਦਿਆਂ ਬੋਲਦੇ ਨੇ, ਕਹਿਤ ਕਬੀਰ ਸੁਨੋ ਰੀ ਲੋਈ, ਭਰਮ ਨਾ ਭੂਲੋ ਕੋਈ, ਕਿਆ ਕਾਸੀ ਕਿਆ ਊਖਰ ਮਗਹਰ ਰਾਮ ਹਿਰਦੇ ਜੋ ਹੋਈ। ਹਿਰਦੇ ਚ ਰਾਮ ਹੋਣਾ ਚਾਹੀਦਾ, ਕਿਆ ਬਨਾਰਸ ਤੇ ਕਿਆ ਮਗਹਰ, ਸਭ ਇੱਕੋ ਨੇ, ਸਭ ਇੱਕੋ ਨੇ। ਹਿਰਦੇ ਚ ਰਾਮ ਹੋਣਾ ਚਾਹੀਦਾ, ਹਿਰਦੇ ਚ ਪ੍ਰਭੂ ਹੋਣਾ ਚਾਹੀਦਾ। ਮੈਂ ਜਿਸ ਦਿਨ ਮਗਹਰ ਦੇ ਵਿੱਚ ਭਗਤ ਕਬੀਰ ਜੀ ਦਾ ਇਹ ਅਸਥਾਨ ਦੇਖਣ ਗਿਆ ਸੀ, ਸਮਾਧ ਬਣੀ ਹੋਈ ਹੈ, ਹੈਰਾਨ ਹੋਇਆ। ਇੱਕ ਪਾਸੇ ਬ੍ਰਾਹਮਣ ਬੈਠਾ ਸੀ, ਇੱਕ ਪਾਸੇ ਮਜੌਰ ਬੈਠਾ ਸੀ ਮੁਸਲਮਾਨ। ਤੇ ਬ੍ਰਾਹਮਣ ਨੇ ਮੈਨੂੰ ਕਿਹਾ, ਸਰਦਾਰ ਜੀ ਇਹ ਭਗਤ ਕਬੀਰ ਜੀ ਕੀ ਸਮਾਧ ਹੈ, ਆਪ ਯਹਾਂ ਮਾਥਾ ਟੇਕੇਂ। ਉਧਰ ਮਜੌਰ ਆਵਾਜ਼ ਮਾਰੇ। ਮੈਂ ਕਿਹਾ ਹੱਦ ਹੋ ਗਈ, ਥਾਥੋਂ ਤੰਗ ਆ ਕੇ ਤੇ ਇਸਨੇ ਬਨਾਰਸ ਛੋੜੀ ਸੀ, ਤੁਸੀਂ ਇੱਥੇ ਵੀ ਖੇੜਾ ਨਹੀਂ ਛੱਡਿਆ ਇਸ ਦਾ। ਇਹ ਤੇ ਥਾਥੋਂ ਤੰਗ ਆ ਕੇ ਨਿਕਲਿਆ ਸੀ, ਤੁਸੀਂ ਇੱਥੇ ਵੀ ਖੇੜਾ ਨਹੀਂ ਛੱਡਿਆ। ਮੈਂ ਕਿਹਾ ਪੜ੍ਹੇ ਨੇ ਇਹਦੇ ਬੋਲ? ਉਹ ਤੇ ਕਹਿੰਦਾ, ਹਮਰਾ ਝਗੜਾ ਰਹਾ ਨ ਕੋ, ਪੰਡਤ ਮੂਲਾਂ ਛਾੜੇ ਦੋ, ਪੰਡਤ ਮੂਲਾਂ ਜੋ ਲਿਖ ਦਿਆ, ਛਾੜ ਚਲੇ ਹਮ ਕਿਛੂ ਨਾ ਲਿਆ। ਮੈਂ ਦੋਵੇਂ ਛੋੜ ਦਿੱਤੇ ਨੇ। ਜਦ ਇਹਨੇ ਤੁਹਾਨੂੰ ਦੋਹਾਂ ਨੂੰ ਛੋੜਿਆ ਤੇ ਤੁਸੀਂ ਦੋਵੇਂ ਕਿਉਂ ਚੰਬੜੇ ਹੋਏ ਹੋ? ਇਹਨੂੰ ਕਿਉਂ ਚੰਬੜੇ ਹੋਏ? ਇਹ ਤਾਂ ਤੁਹਾਥੋਂ ਤੰਗ ਆ ਕੇ ਇੱਥੇ ਆਇਆ ਸੀ। ਮਗਹਰ ਦੇ ਵਿੱਚ ਅੱਜ ਵੀ ਕੋਈ 1500 ਤੋਂ ਜ਼ਿਆਦਾ ਦੀ ਆਬਾਦੀ ਨਹੀਂ ਹੈ, ਇਹ ਵੀ ਮੈਂ ਅਰਜ਼ ਕਰਾਂ, ਭੈ ਹੈ। ਔਰ 1500 ਜਿਹੜੀ ਆਬਾਦੀ ਹੈ ਉਹ ਵੀ ਹਿੰਦੂਆਂ ਦੀ ਨਹੀਂ ਹੈ। ਕਿਉਂ? ਹਿੰਦੂ ਮੰਨਦੇ ਨੇ ਜਿਹੜਾ ਇੱਥੇ ਮਰੇਗਾ ਮਗਹਰ ਜੋ ਹੈ ਨਰਕ ਦੇ ਜਾਏਗਾ, ਖੋਤੇ ਦੀ ਜੂਨ ਜਾਏਗਾ। ਹਿੰਦੂ ਤੇ ਵਸਦੇ ਹੀ ਨਹੀਂ, ਇਹ ਧਾਰਨਾ ਹੈ। ਤੇ ਉਹਨਾਂ ਦੋਹਾਂ ਨੂੰ ਮੈਨੂੰ ਕਹਿਣਾ ਪਿਆ, ਭਾਵੇਂ ਦੋਹਾਂ ਦੀ ਨਿਗਾਹ 'ਚ ਉਦੋਂ ਮੈਂ ਬੁਰਾ ਹੀ ਬਣ ਗਿਆ। ਮੈਂ ਕਿਹਾ ਥਾਥੋਂ ਤੰਗ ਆ ਕੇ ਇਸਨੇ ਬਨਾਰਸ ਛੋੜੀ ਸੀ, ਵਿਚਾਰਾ ਤੰਗ ਆ ਕੇ ਇੱਥੇ ਆਇਆ ਸੀ ਵੀ ਚਲੋ ਇੱਥੇ ਮੈਨੂੰ ਕੋਈ ਤੰਗ ਨਹੀਂ ਕਰੇਗਾ। ਬਿਰਧ ਅਵਸਥਾ ਉਸਨੇ ਇੱਥੇ ਬਤੀਤ ਕੀਤੀ, ਪਰ ਤੁਸੀਂ ਇੱਥੇ ਵੀ ਆਣ ਬੈਠੇ, ਇੱਥੇ ਵੀ ਇਸ ਨੂੰ ਚੈਨ ਨਾਲ ਸਮਾਧੀ 'ਚ ਨਹੀਂ ਰਹਿਣ ਦਿੱਤਾ। ਅਜੇ ਤੱਕ ਮੈਨੂੰ ਇਹ ਬੋਲ ਯਾਦ ਨੇ। ਔਰ ਦੋਵੇਂ ਘੂਰ ਘੂਰ ਕੇ ਮੈਨੂੰ ਦੇਖਣੇ ਕਿੱਥੋਂ ਆਇਆ ਹੈ, ਇਹ ਕਿਹੋ ਜਿਹਾ ਦਾ ਬੰਦਾ ਇੱਥੇ ਆਇਆ। ਖੈਰ ਮੁਖਤਸਰ ਜੋ ਹੈ ਮੈਂ ਅਰਜ਼ ਕਰਾਂ, ਧਰਮ ਦੇ ਮੁਖੀ ਅਕਸਰ ਅਧਾਰਮਿਕ ਲੋਕ ਤੇ ਧਰਮ ਦੇ ਨਾਂ ਤੇ ਬੜੇ ਵੱਡੇ ਵੱਡੇ ਪਾਪ, ਧਰਮ ਦੇ ਨਾਂ ਤੇ ਅਵਤਾਰਾਂ ਨੂੰ ਸ਼ਹੀਦ ਕੀਤਾ ਗਿਆ, ਸੂਲੀ ਤੇ ਚਾੜਿਆ ਗਿਆ ਕਿਸੇ ਨੂੰ ਧਰਮ ਦੇ ਨਾਂ ਤੇ। ਬਦਰ ਦੀ ਲੜਾਈ ਦੇ ਵਿੱਚ ਮੁਹੰਮਦ ਸਾਹਿਬ ਦੇ ਅਗਲੇ ਦੋ ਦੰਦ ਟੁੱਟ ਗਏ ਸਨ, ਪੱਥਰ ਲੱਗਿਆ ਬਹੁਤ ਵੱਡਾ, ਜਵਾਨ ਉਮਰ ਹੋਵੇ ਤੇ ਇੱਕ ਪੱਥਰ ਔਰ ਦੰਦਾਂ ਤੇ ਲੱਗੇ ਔਰ ਅਗਲੇ ਜਿਹੜੇ ਦੋ ਵੱਡੇ ਦੰਦ ਨੇ ਇਹ ਟੁੱਟ ਗਏ। ਤਾਂ ਤੁਸੀਂ ਖੁਦ ਅੰਦਾਜ਼ਾ ਲਗਾਓ ਕਿਤਨੀ ਜ਼ੋਰ ਨਾਲ ਸੱਟ ਲੱਗੀ ਹੋਵੇਗੀ ਕਿ ਜਵਾਨ ਸਰੀਰ ਦੇ ਅਗਲੇ ਦੋ ਦੰਦ ਟੁੱਟ ਗਏ। ਕਦੀ ਚੈਨ ਨਾਲ ਬੈਠਣ ਨਹੀਂ ਦਿੱਤਾ ਲੋਕਾਂ ਨੇ। ਗੁਰੂ ਨਾਨਕ ਨੂੰ ਭੂਤਨਾ ਬੇਤਾਲਾ ਆਖਿਆ, ਬਾਬਰ ਨੇ ਜੇਲ੍ਹ ਦੇ ਵਿੱਚ ਵੀ ਪਾ ਦਿੱਤਾ। ਗੁਰੂ ਅਰਜਨ ਦੇਵ ਜੀ ਤੱਤੀ ਤਵੀ ਤੇ ਬੈਠੇ ਨੇ। ਛੇਵੇਂ ਪਾਤਸ਼ਾਹ ਗਵਾਲੀਅਰ ਦੇ ਕਿਲ੍ਹੇ ਦੇ ਵਿੱਚ ਬੰਦ ਨੇ। ਦਸਵੇਂ ਦੀ ਸਾਰੀ ਜ਼ਿੰਦਗੀ ਠੋਕਰਾਂ ਚ ਲੰਘੀ। ਨੌਵੇਂ ਚਾਂਦਨੀ ਚੌਂਕ ਦੇ ਸ਼ਹੀਦ ਹੋ ਰਹੇ ਨੇ। ਮਾਸੂਮ ਲਾਡਲੇ ਗੁਰੂ ਗੋਬਿੰਦ ਸਿੰਘ ਜੀ ਦੇ ਦੀਵਾਰਾਂ 'ਚ ਖੜੇ ਨੇ, ਦੋ ਮੈਦਾਨੇ ਜੰਗ ਸ਼ਹੀਦ ਹੋਏ ਨੇ। ਹੈਰਾਨਗੀ ਹੈ, ਸੁਕਰਾਤ ਨੂੰ ਏਥਨ ਦੇ ਵਿੱਚ ਜ਼ਹਿਰ ਦਾ ਪਿਆਲਾ ਦੇ ਕੇ ਮਾਰਿਆ ਔਰ ਇਹ ਸਾਰੇ ਫੈਸਲੇ ਧਰਮ ਦੇ ਨਾਂ ਤੇ ਹੋਏ। ਸੁਕਰਾਤ ਜੈਸੇ ਸੰਤ ਨੂੰ, ਦਾਰਸ਼ਨਿਕ ਮਹਾਨ ਅਜ਼ੀਮ ਮਨੁੱਖ ਨੂੰ ਸਜ਼ਾਏ ਮੌਤ, ਜ਼ਹਿਰ ਦਾ ਪਿਆਲਾ ਜਦ ਇਸ ਨੂੰ ਦੇਣ ਲੱਗੇ ਸਜ਼ਾਏ ਮੌਤ, ਤੇ ਮੁਨਸਫ ਕਹਿੰਦਾ ਸੁਕਰਾਤ ਤੇਰੇ ਤੇ ਮੈਨੂੰ ਦਇਆ ਆਉਂਦੀ ਹੈ, ਤਰਸ ਆਉਂਦਾ ਹੈ, ਕੀ ਕਰਾਂ, ਕਾਨੂੰਨ ਹੈ, ਮੈਂ ਤੈਨੂੰ ਸਜ਼ਾ ਸੁਣਾਈ ਹੈ ਤੇ ਬਣੇ ਹੋਏ ਕਾਨੂੰਨ ਦੇ ਮੁਤਾਬਕ ਸਜ਼ਾਏ ਮੌਤ ਮੁਨਸਫ ਦੇ ਸਾਹਮਣੇ ਦੇਣੀ ਸੀ, ਖੜਾ ਸੀ, ਉਹਦੇ ਸਾਹਮਣੇ ਜ਼ਹਿਰ ਦਾ ਪਿਆਲਾ ਪਿਲਾਣਾ ਸੀ। ਜ਼ਹਿਰ ਪਿਸ ਕੇ ਤਿਆਰ ਹੋ ਗਈ, ਪਿਆਲਾ ਤਿਆਰ ਹੋਇਆ ਤੇ ਸੁਕਰਾਤ ਨੂੰ ਕਿਹਾ ਗਿਆ ਪਕੜ ਪੀ। ਹੱਥ ਦੇ ਵਿੱਚ ਪਿਆਲਾ ਹੈ ਤੇ ਮੁਨਸਫ ਕਹਿੰਦਾ ਦੇਖ ਸੁਕਰਾਤ, ਮੈਂ ਅਜੇ ਵੀ ਤੈਨੂੰ ਛੋੜ ਸਕਦਾ, ਇੱਕ ਸ਼ਰਤ ਹੈ। ਸੁਕਰਾਤ ਕਹਿੰਦੇ ਨੇ ਉਹ ਕੀ? ਤੂੰ ਏਥਨ ਛੋੜ ਦੇ, ਚਲਾ ਜਾ, ਇਸ ਮੁਲਕ ਨੂੰ ਛੋੜ ਦੇ, ਮੈਂ ਇਸ ਢੰਗ ਨਾਲ ਤੇਰੀ ਜਾਨ ਬਚਾ ਸਕਦਾ, ਤੂੰ ਚਲਾ ਜਾ। ਸੁਕਰਾਤ ਕਹਿੰਦਾ ਇਹ ਮੈਂ ਨਹੀਂ ਕਰ ਸਕਦਾ। ਕਿਉਂ? ਤੇਰੀ ਜਾਨ ਬਚ ਜਾਏਗੀ। ਸੁਕਰਾਤ ਕਹਿੰਦਾ ਮੇਰੀ ਜਾਨ ਨਹੀਂ ਬਚੇਗੀ, ਕਿਉਂਕਿ ਦੂਜੇ ਵੀ ਜਿੱਥੇ ਜਾਵਾਂਗੇ ਤੁਹਾਡੇ ਵਰਗੇ ਹੀ ਲੋਕ ਨੇ, ਉੱਥੇ ਵੀ ਤੁਹਾਡੇ ਵਰਗੇ ਨੇ। ਇੱਥੇ ਜੋ ਮੈਂ ਬੋਲਦਾ ਰਿਹਾ ਤੇ ਮੈਨੂੰ ਸਜ਼ਾਏ ਮੌਤ, ਤੇ ਮੈਂ ਬੋਲਣ ਤੋਂ ਤੇ ਬਾਜ਼ ਆਣਾ ਨਹੀਂ, ਇਹੀ ਬੋਲਾਂਗਾ ਤੇ ਉੱਥੇ ਫੁੱਲਾਂ ਦੀ ਵਰਸ਼ਾ ਨਹੀਂ ਕਰਨਗੇ, ਉੱਥੇ ਵੀ ਤੁਹਾਡੇ ਜੈਸੇ ਹੀ ਬੰਦੇ ਨੇ।
ਉੱਥੇ ਵੀ ਤੁਹਾਡੇ ਜੈਸੇ ਮਨੁੱਖ ਨੇ ਚੋਟ ਕੀਤੀ ਬੜੀ ਭਾਰੀ ਮੁਨਸਫ ਤੇ, ਉੱਥੇ ਵੀ ਤੁਹਾਡੇ ਜੈਸੇ ਬੰਦੇ ਨੇ। ਇਸ ਤਰ੍ਹਾਂ ਦੇ ਮਹਾਨ ਮਨੁੱਖ ਧਰਮ ਦੇ ਨਾਂ ਤੇ ਮਾਰੇ ਗਏ। ਬੌਧ ਭਿਕਸ਼ੂ ਲੱਖਾਂ ਦੀ ਤਾਦਾਦ ਵਿੱਚ ਕਤਲ ਹੋਏ। ਕਿਧਰੇ ਧਰਮ ਦੇ ਨਾਂ ਤੇ ਮੰਦਰ ਨੂੰ ਜਲਾਇਆ ਜਾਂਦਾ ਹੈ, ਗਿਰਾਇਆ ਜਾਂਦਾ ਹੈ, ਕਿਧਰੇ ਮਸਜਿਦ ਗਿਰਾਈ ਜਾਂਦੀ ਹੈ ਧਰਮ ਦੇ ਨਾਂ ਤੇ। ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਹਿੰਦੇ ਨੇ, ਪਾਪ ਕਰੇ ਪਰਮਾਰਥ ਕੇ ਵਸ, ਤੈ ਪਾਪਨ ਤੇ ਪੁਨ ਪਾਪ ਲਜਾਏ। ਇੱਕ ਦਫਾ ਤੇ ਪਾਪਾਂ ਨੂੰ ਵੀ ਕੰਬਣੀ ਛਿੜ ਜਾਂਦੀ ਹੈ ਵੀ ਤੂੰ ਧਰਮ ਦੇ ਨਾਂ ਤੇ ਮੈਨੂੰ ਵਰਤ ਰਿਹਾ, ਖੁਦਾ ਦੇ ਨਾਂ ਤੇ, ਪ੍ਰਭੂ ਦੇ ਨਾਂ ਤੇ ਮੈਨੂੰ ਵਰਤ ਰਿਹਾ, ਪਾਪ ਕਰ ਰਿਹਾ। ਪਾਪਾਂ ਨੂੰ ਵੀ ਕੰਬਣੀ ਛਿੜ ਜਾਂਦੀ ਹੈ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਹਿੰਦੇ ਨੇ, ਮਨੁੱਖ ਨੇ ਧਰਮ ਦੇ ਨਾਂ ਤੇ ਬਹੁਤ ਵੱਡੇ ਵੱਡੇ ਪਾਪ ਕੀਤੇ ਨੇ ਔਰ ਬਹੁਤ ਵੱਡੇ ਵੱਡੇ ਪਾਪ ਹੋ ਸਕਦੇ ਨੇ। ਚੰਦਨ ਦੀ ਵਾੜ ਲਾ ਦਿੱਤੀ ਜਾਏ ਤੇ ਭਾਵੇਂ ਕਿਤਨੇ ਕਿੱਕਰ ਨੇ ਛੁਪੇ ਰਹਿ ਜਾਂਦੇ ਨੇ। ਸੋਨੇ ਦਾ ਬਕਸਾ ਬਣਾ ਦਿੱਤਾ ਜਾਏ, ਭਾਵੇਂ ਜਿਤਨੇ ਪੱਥਰ ਨੇ ਸਾਰੇ ਹੀ ਛੁਪੇ ਰਹਿ ਜਾਂਦੇ ਨੇ। ਧਰਮ ਦਾ ਨਾਂ ਲੈ ਲਓ, ਸਾਰੇ ਹੀ ਗੁਨਾਹ, ਸਾਰੇ ਹੀ ਪਾਪ ਪੁੰਨ ਬਣ ਜਾਂਦੇ ਨੇ। ਧਰਮ ਦੇ ਨਾਂ ਤੇ ਕਤਲੋ ਗਾਰਤ, ਧਰਮ ਦੇ ਨਾਂ ਤੇ ਨਫ਼ਰਤ, ਧਰਮ ਦੇ ਨਾਂ ਤੇ ਵਿਤਕਰੇ। ਤੋ ਮੈਂ ਅਰਜ਼ ਕਰਾਂ, ਕਾਨੂੰਨ ਨਾਲ ਤੇ ਸਮਾਜ ਦੇ ਨਿਯਮ ਨਾਲ ਥੋੜੇ ਜਿਹਾ ਅਪਰਾਧ ਕਾਬੂ ਚ ਆਉਂਦੇ ਨੇ, ਪਾਪ ਕਾਬੂ ਚ ਨਹੀਂ ਆਉਂਦੇ, ਨਹੀਂ ਆਉਂਦੇ। ਪਾਪ ਫਿਰ ਕਿਸ ਤਰ੍ਹਾਂ ਮਿਟਣ? ਕਹਿੰਦੇ ਨੇ ਇਹ ਜਿਹੜੀ ਪੌੜੀ ਹੈ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਦੀ, ਇਸ ਤੋਂ ਪਹਿਲੀ ਪੌੜੀ, ਭਰੀਏ ਮਤ ਪਾਪਾਂ ਕੇ ਸੰਗ, ਉਹ ਧੋਪੇ ਨਾਵੇ ਕੇ ਰੰਗ। ਪਰ ਇੱਕ ਸੋਚਣੀ ਸੀ ਭਾਰਤ ਵਿੱਚ ਕਿ ਮਾਘੀ ਤੇ ਪ੍ਰਯਾਗ ਰਾਜ ਦਾ ਇਸ਼ਨਾਨ ਕਰੋ, ਪਾਪ ਧੁਲ ਜਾਂਦੇ ਨੇ। ਸੂਰੀਏ ਗ੍ਰਹਿਣ, ਚੰਦਰ ਗ੍ਰਹਿਣ ਦੇ ਕੁਰੂਕਸ਼ੇਤਰ ਦੇ ਸਰੋਵਰ ਦੇ ਚ ਇਸ਼ਨਾਨ ਕਰੋ, ਪਾਪ ਧੁਲ ਜਾਂਦੇ ਨੇ, ਮਿਟ ਜਾਂਦੇ ਨੇ। ਕੁੰਭੀ ਤੇ ਹਰਿਦੁਆਰ ਤੇ ਇਸ਼ਨਾਨ ਕਰ ਲੋ ਜਾਂ ਉਜੈਨ ਨਾਸਿਕ ਦੇ ਚ ਇਸ਼ਨਾਨ ਕਰ ਲੋ, ਗੋਦਾਵਰੀ ਚ, ਪਾਪ ਧੁਲ ਜਾਂਦੇ ਨੇ। ਔਰ ਕੁੰਭ ਤੇ ਇਸ਼ਨਾਨ ਕਰ ਲੋ ਤੇ ਸਾਰੇ ਹੀ ਪਾਪ ਧੁਲ ਜਾਂਦੇ ਨੇ, ਕਈ ਜਨਮਾਂ ਦੇ ਪਾਪ ਧੁਲ ਜਾਂਦੇ ਨੇ। ਇਹ ਧਾਰਨਾ, ਇਹ ਮਨੌਤ, ਇਸ ਦੇ ਸੰਬੰਧ ਵਿੱਚ ਮਹਾਰਾਜ ਕਹਿੰਦੇ ਨੇ, ਇਸ ਭੁਲੇਖੇ ਚ ਨਾ ਰਹਿ ਜਾਣਾ, ਜਗਤ ਵਿੱਚ ਕੋਈ ਐਸਾ ਤੀਰਥ ਨਹੀਂ ਤੇ ਕਿਸੇ ਤੀਰਥ ਦੇ ਪਾਣੀ ਵਿੱਚ ਇਹ ਸਮਰੱਥਾ ਨਹੀਂ ਕਿ ਕਿਸੇ ਦੇ ਪਾਪ ਧੋ ਦੇਵੇ।
ਜਲ ਦੇ 'ਚ ਤੌਫੀਕ ਨਹੀਂ ਹੈ। ਪਾਣੀ ਦੇ ਠੀਕ ਹੈ, ਤਾਸੀਰ ਚੰਗੀ ਆ ਸਕਦੀ ਹੈ, ਉਹਦੀ ਫਿਤਰਤ ਥੋੜੀ ਜਿਹਾ ਬਦਲ ਸਕਦੀ ਹੈ, ਲੇਕਿਨ ਆਖ ਦਈਏ ਇਹ ਗੁਨਾਹ ਧੋ ਦੇਗਾ, ਮਹਾਰਾਜ ਨਹੀਂ ਮੰਨਦੇ। ਤੀਰਥਾਂ ਦੀ ਕੋਈ ਅਹਿਮੀਅਤ ਨਹੀਂ। ਸਾਹਿਬ ਕਹਿੰਦੇ ਹੈ ਧੋਣੇ ਤੇ ਪਾਪ ਨੇ ਨਾ, ਤੇ ਪਾਪ ਤੇ ਅੰਦਰ ਨੇ, ਤਾਂ ਫਿਰ ਉਹ ਤੀਰਥ ਵੀ ਅੰਦਰ ਹੈ, ਬਾਹਰ ਨਹੀਂ ਹੈ, ਬਾਹਰ ਨਹੀਂ ਹੈ। ਅਪਰਾਧ ਬਾਹਰ ਆਉਂਦੇ ਨੇ, ਉਹ ਕਾਨੂੰਨ ਤੇ ਸਮਾਜ ਦੇ ਨਿਯਮ ਨਾਲ ਕਾਬੂ ਹੋਣਗੇ, ਪਾਪ ਤੇ ਅੰਦਰ ਹੁੰਦੇ ਨੇ, ਪਾਪ ਬਾਹਰ ਨਹੀਂ ਆਉਂਦੇ। ਪਾਪ ਬੁਰਾ ਸੋਚਣਾ ਪਾਪ ਹੈ, ਬੁਰੀ ਚਿਤਵਨੀ ਪਾਪ ਹੈ, ਬੁਰੀਆਂ ਯਾਦਾਂ ਪਾਪ ਨੇ, ਇਹ ਤੇ ਅੰਦਰ ਆਉਂਦੇ ਨੇ। ਤੇ ਜਦ ਪਾਪ ਅੰਦਰ ਨੇ ਤਾਂ ਬਾਹਰ ਦੇ ਪਾਣੀ ਨਾਲ ਕਿਸ ਤਰ੍ਹਾਂ ਧੁਲਣਗੇ? ਇਹ ਕੋਈ ਅੰਦਰ ਦੇ ਤੀਰਥ ਨਾਲ ਧੁਲਣਗੇ। ਤੋ ਅੰਤਰੀਵ ਤੀਰਥ ਕਿਹੜਾ ਹੈ? ਧੰਨ ਗੁਰੂ ਨਾਨਕ ਦੇਵ ਜੀ ਨੇ ਜੋ ਇਸ ਦਾ ਜ਼ਿਕਰ ਕੀਤਾ ਹੈ, ਖੁਲਾਸਾ ਤੇ ਮੈਂ ਕੱਲ ਕਰਾਂਗਾ, ਥੋੜੇ ਜਿਹਾ ਆਖਰੀ ਅਰਥ ਆਪ ਸਰਵਣ ਕਰੋ। ਹਾਂਜੀ।
ਤੀਰਥ ਤਪ ਦਇਆ ਦਤ ਦਾਨ।
ਤੀਰਥਾਂ ਤੇ ਜਾ ਕੇ ਇਸ਼ਨਾਨ ਕਰਨਾ, ਥੋੜਾ ਜਿਹਾ ਦਾਨ ਦੇ ਦੇਣਾ, ਉੱਥੇ ਬੈਠ ਕੇ ਮਾੜਾ ਮੋਟਾ ਤਪ ਕਰ ਲੈਣਾ। ਹਾਂਜੀ।
ਜੇ ਕੋ ਪਾਵੈ ਤਿਲ ਕਾ ਮਾਣ।
ਇਸ ਤੋਂ ਅਗਰ ਕੁਝ ਪ੍ਰਾਪਤ ਹੋਣਾ ਹੈ ਤੇ ਇੱਕ ਤਿਲ ਜਿਤਨਾ ਮਾਣ, ਬਈ ਤੀਰਥ ਨਹਾ ਕੇ ਆਇਆ ਹੈ, ਇਹ ਤੀਰਥ ਤੋਂ ਹੋ ਕੇ ਆਇਆ ਹੈ, ਇਹ ਫਲਾਣੇ ਤੀਰਥ ਤੋਂ ਹੋ ਕੇ ਆਇਆ। ਔਰ ਬੜੀ ਭੀੜ ਆਉਂਦੀ ਹੈ ਤੀਰਥਾਂ ਤੇ। ਕਬੀਰ ਕਹਿੰਦੇ, ਨਾਵਨ ਕੋ ਤੀਰਥ ਘਨੇ ਮਨ ਬਉਰਾ ਰੇ, ਪੂਜਨ ਕੋ ਬਹੁ ਦੇਵ। ਪੂਜਣ ਵਾਸਤੇ ਇੱਕ ਦੇਵਤਾ ਹੈ, 33 ਕਰੋੜ ਨੇ, ਤੇ ਨਹਾਉਣ ਵਾਸਤੇ ਇੱਕ ਤੀਰਥ ਹੈ, ਬਥੇਰੇ ਨੇ। ਨਾਵਣ ਕੋ ਤੀਰਥ ਘਰੇ ਮਨ ਬਉਰਾ ਰੇ, ਪੂਜਨ ਕੋ ਬਹੁ ਦੇਵ, ਕਹੋ ਕਬੀਰ ਛੂਟਨ ਨਹੀਂ ਮਨ ਬਉਰਾ ਰੇ, ਛੂਟਨ ਹਰ ਕੀ ਸੇਵ। ਇਸ ਤਰੀਕੇ ਨਾਲ ਤੂੰ ਨਹੀਂ ਛੁੱਟ ਸਕਦਾ। ਭਟਕ ਲੈ ਜਿਤਨਾ ਤੀਰਥਾਂ ਤੇ ਭਟਕਣਾ, ਤੀਰਥ ਤੇ ਹੈ। ਔਰ ਉਸ ਅੰਤਰੀਵ ਤੀਰਥ ਦਾ ਗੁਰੂ ਨਾਨਕ ਨੇ ਬਹੁਤ ਸਾਰੇ ਸ਼ਬਦਾਂ ਜ਼ਿਕਰ ਕੀਤਾ ਹੈ। ਇੱਕ ਥਾਂ ਤੇ ਸਾਫ਼ ਕਹਿੰਦੇ ਨੇ, ਤੀਰਥ ਨਾਵਣ ਜਾਓ, ਜ਼ਰੂਰ ਜਾਓ। ਤੀਰਥ ਤੇ ਇਸ਼ਨਾਨ ਕਰਨ ਵਾਸਤੇ ਜਾਓ, ਜ਼ਰੂਰ ਜਾਓ। ਤੀਰਥ ਨਾਵਣ ਜਾਓ, ਤੀਰਥ ਨਾਮ ਹੈ, ਤੀਰਥ ਸ਼ਬਦ ਵਿਚਾਰ ਅੰਤਰ ਗਿਆਨ ਹੈ। ਗੁਰ ਗਿਆਨ ਸਾਚਾ ਥਾਨ ਤੀਰਥ, ਦਸ ਪੁਰਬ ਸਦਾ ਦਸਾਹਰਾ, ਦਸ ਪੁਰਬ ਸਦਾ ਦਸਾਹਰਾ, ਦਸਾਂ ਪਾਪਾਂ ਨੂੰ ਹਰਨ ਵਾਲਾ। ਕਹਿੰਦੇ ਨੇ ਮਾਘੀ ਦਾ ਇਸ਼ਨਾਨ ਕਰੀਏ, ਕੁਰੂਕਸ਼ੇਤਰ ਤੇ ਚੰਦਰ ਗ੍ਰਹਿਣ ਸੂਰਜ ਗ੍ਰਹਿਣ ਦੇ ਚ ਇਸ਼ਨਾਨ ਕਰੀਏ, ਕੁੰਭ ਦਾ ਇਸ਼ਨਾਨ ਕਰੀਏ, ਕੁੰਭੀ ਦਾ ਇਸ਼ਨਾਨ ਕਰੀਏ, 10 ਪਾਪ ਮਿਟ ਜਾਂਦੇ ਨੇ। ਮੈਂ ਫਿਰ ਦੁਹਰਾ ਦਿਆਂ, 10 ਪਾਪ, 4 ਪਾਪ ਜ਼ਬਾਨ ਦੇ, 3 ਪਾਪ ਮਨ ਦੇ, 3 ਪਾਪ ਤਨ ਦੇ।
ਇਹ ਧੁਲ ਜਾਂਦੇ ਨੇ। ਅੱਜ ਤੱਕ ਜ਼ਬਾਨ ਨੇ ਜੋ ਪਾਪ ਕੀਤੇ ਨੇ, ਮਿਥਿਆ ਬੋਲੀਏ, ਫਿੱਕਾ ਬੋਲੀਏ, ਕੌੜਾ ਬੋਲੀਏ, ਵਿਅਰਥ ਬੋਲੀਏ, ਅੱਜ ਤੱਕ ਤਨ ਨੇ ਜਿਤਨੇ ਪਾਪ ਕੀਤੇ ਨੇ, ਅਪਰਾਧ ਕੀਤੇ ਨੇ, ਕਿਸੇ ਦੀ ਜਾਨ ਖੋਈਏ, ਕਿਸੇ ਦਾ ਮਾਲ ਖੋਇਆ, ਕਿਸੇ ਦੀ ਇੱਜ਼ਤ ਲੁੱਟੀ ਹੈ, ਅੱਜ ਤੱਕ ਮਨ ਨੇ ਜਿਤਨਾ ਬੁਰਾ ਸੋਚਿਆ ਕਿਸੇ ਦੀ ਜਾਨ ਬਾਰੇ, ਕਿਸੇ ਦੇ ਧਨ ਬਾਰੇ ਤੇ ਕਿਸੇ ਦੀ ਇੱਜ਼ਤ ਬਾਰੇ, 10 ਪਾਪ ਨੇ। ਔਰ ਇਹ ਬਾਰ-ਬਾਰ ਰਿਪੀਟ ਹੁੰਦੇ ਨੇ, ਹਜ਼ਾਰਾਂ ਹੋ ਜਾਂਦੇ ਨੇ। ਤੇ ਕਹਿੰਦੇ ਨੇ ਚੰਦਰ ਗ੍ਰਹਿਣ ਤੇ, ਸੂਰਯ ਗ੍ਰਹਿਣ ਤੇ, ਮਾਘੀ ਤੇ ਇਸ਼ਨਾਨ ਕੀਤਾ ਜਾਏ ਇਹਨਾਂ ਵਿਸ਼ੇਸ਼ ਤੀਰਥਾਂ ਤੇ, 10 ਪੁਰਬ ਸਦਾ ਦਸਾਹਰਾ, ਉਹਨਾਂ 10 ਪੁਰਬਾਂ ਤੇ ਇਸ਼ਨਾਨ ਕੀਤਾ ਜਾਏ, 10 ਪਾਪ ਹਰਨ ਹੋ ਜਾਂਦੇ ਨੇ, ਮਿਟ ਜਾਂਦੇ ਨੇ, ਖਤਮ ਹੋ ਜਾਂਦੇ ਨੇ। ਸਾਹਿਬ ਗੁਰੂ ਨਾਨਕ ਕਹਿੰਦੇ ਨਹੀਂ ਆਉਂਦੇ, ਨਹੀਂ ਆਉਂਦੇ। ਤੀਰਥਾਂ ਤੇ ਇਸ਼ਨਾਨ ਕਰਦਿਆਂ ਲੋਕੀ ਝੂਠ ਬੋਲੀ ਜਾਂਦੇ ਹੁੰਦੇ ਨੇ, ਵਿਅਰਥ ਬੋਲੀ ਜਾਂਦੇ ਹੁੰਦੇ ਨੇ, ਕੌੜਾ ਬੋਲੀ ਜਾਂਦੇ ਹੁੰਦੇ ਨੇ, ਸਾਰਾ ਅਨਰਥ ਕਰੀ ਜਾਂਦੇ ਹੁੰਦੇ ਨੇ। ਤੀਰਥਾਂ ਤੇ ਵੀ ਚੋਰੀ ਆਉਂਦੀ ਹੈ, ਤੀਰਥਾਂ ਤੇ ਵੀ ਹੱਤਿਆ ਹੋ ਜਾਂਦੀ ਹੈ, ਤੀਰਥਾਂ ਤੇ ਬੜੇ ਬੜੇ ਅਨਰਥ ਹੋ ਜਾਂਦੇ ਨੇ। ਇਹ ਵੀ ਮੈਂ ਅਰਜ਼ ਕਰਦੇ ਹਾਂ। 10 ਪੁਰਬ ਸਦਾ ਦਸਾਹਰਾ, ਵਾਸਤਵਿਕ ਫਿਰ ਤੀਰਥ ਕਿਹੜਾ ਹੈ ਜੋ ਇਹਨਾਂ 10 ਪਾਪਾਂ ਦਾ ਹਰਨ ਕਰ ਦਿੰਦਾ ਹੈ, ਮਿਟਾ ਦਿੰਦਾ ਹੈ? ਤੀਰਥ ਨਾਵਣ ਜਾਓ, ਤੀਰਥ ਨਾਮ ਹੈ, ਤੀਰਥ ਸ਼ਬਦ ਵਿਚਾਰ ਅੰਤਰ ਗਿਆਨ ਹੈ, ਉਸੇ ਦਾ ਮੇਰੇ ਪਾਤਸ਼ਾਹ ਜ਼ਿਕਰ ਕਰਦੇ ਨੇ। ਇਹ ਜੋ ਤੀਰਥਾਂ ਤੇ ਪੁਰਬਾਂ ਤੇ ਇਸ਼ਨਾਨ ਕਰਨਾ ਹੈ ਔਰ ਉੱਥੇ ਜਾ ਕੇ ਥੋੜਾ ਬਹੁਤ ਦਾਨ ਦੇਣਾ ਹੈ, ਇਸ ਤੋਂ ਅਗਰ ਕੁਝ ਪ੍ਰਾਪਤ ਹੁੰਦਾ ਹੈ ਤਾਂ ਤਿਲ ਜਿਤਨਾ ਮਾਣ, ਲੋਕੀ ਕਹਿੰਦੇ ਨੇ ਤੀਰਥਾਂ ਤੇ ਹੋ ਕੇ ਆਇਆ ਹੈ, ਇਸ਼ਨਾਨ ਕਰਕੇ ਆਇਆ। ਲੋਕਾਂ 'ਚ ਥੋੜਾ ਜਿਹਾ ਮਾਣ ਬਣ ਜਾਂਦਾ ਹੈ, ਧਾਰਮਿਕ ਬੰਦਾ ਹੈ, ਤੀਰਥਾਂ ਤੇ ਹੋ ਕੇ ਆਇਆ।
ਵੀਰੋ, ਧਰਮ ਜਿਹੜਾ ਵੈ ਅਸਲ ਦੇ ਵਿੱਚ ਉਹਨੂੰ ਕਿਸੇ ਵੀ ਰੂਪ ਦੇਣ ਦਾ, ਕਿਸੇ ਵੀ ਬੰਨੇ ਲੈ ਕੇ ਜਾਣ ਦੇ ਵਿੱਚ ਸਭ ਤੋਂ ਵੱਡਾ ਜਿਹੜਾ ਰੋਲ ਹੁੰਦਾ ਵੈ, ਉਹ ਧਰਮ ਦੇ ਜਿਹੜੇ ਪ੍ਰਚਾਰਕ ਹੁੰਦੇ ਆ, ਉਹ ਕਿਸੇ ਵੀ ਧਰਮ ਦੇ ਹੋ ਸਕਦੇ ਆ। ਮੁਸਲਮਾਨਾਂ ਦੇ ਮੌਲਵੀ ਹੈ, ਆਲਮ ਹੈ, ਫਿਰ ਪੀਰ ਹੈ, ਤੇ ਜਿਸ ਤਰ੍ਹਾਂ ਹਿੰਦੂਇਜ਼ਮ ਹੈ ਉਹਨਾਂ ਦੇ ਪੰਡਤ ਹੈ, ਪਾਦਰੀ ਹੈ, ਸਿੱਖਾਂ ਦੇ ਉਹ ਸੌਰੀ ਈਸਾਈਆਂ ਦੇ ਪਾਦਰੀ ਹੈ, ਤੇ ਸਿੱਖ ਹੈ ਉਹਨਾਂ ਦੇ ਪ੍ਰਚਾਰਕ ਹੈ, ਕਥਾਵਾਚਕ ਹੈ। ਵੀਰ, ਇਹ ਜਿਹੜੇ ਲੋਕ ਹੈ ਜਿਹੜੇ ਦੀਨ ਲੋਕਾਂ ਨੂੰ ਦੱਸਦੇ ਆ ਦੀਨ ਦੇ ਬਾਰੇ, ਇਹ ਜਿਸ ਬੰਨੇ ਚਾਹਣ ਦੀਨ ਨੂੰ ਲੈ ਜਾਣ, ਕਿਉਂਕਿ ਲੋਕ ਇਹਨਾਂ ਨੂੰ ਇੱਕ ਵੱਡਾ ਰੁਤਬਾ ਦਿੰਦੇ ਆ, ਇੱਕ ਇੱਜ਼ਤ ਦੀ ਨਿਗਾਹ ਨਾਲ ਵੇਖਦੇ ਆ ਤੇ ਇਹਨਾਂ ਦੀ ਗੱਲ ਤੇ ਯਕੀਨ ਰੱਖਦੇ ਆ। ਤੇ ਵੀਰੋ, ਇਹੀ ਪ੍ਰਚਾਰਕ ਅਗਰ ਚੰਗਾ ਪ੍ਰਚਾਰ ਕਰਨਗੇ, ਮੁਹੱਬਤ ਦਾ ਪ੍ਰਚਾਰ ਕਰਨਗੇ, ਲੋਕਾਂ ਦੇ ਵਿੱਚ ਨਫ਼ਰਤਾਂ ਨੂੰ ਦੂਰ ਕਰਨਗੇ, ਤੇ ਵੀਰੋ ਦੀਨ ਜਿਹੜਾ ਵਾ ਉਹ ਇਨਸਾਨੀਅਤ ਦੀ ਮਦਦ ਕਰੇਗਾ, ਇਨਸਾਨੀਅਤ ਦੇ ਰਾਸਤੇ ਤੇ ਚੱਲੇਗਾ, ਜਿਹੜਾ ਕਿ ਵਾਹਿਗੁਰੂ ਨੇ ਕਿਹਾ ਵਾ ਕਿ ਇਨਸਾਨੀਅਤ ਦੀ ਮਦਦ ਕਰੋ। ਕਿਸੇ ਵੀ ਜਗ੍ਹਾ ਤੇ ਅੱਲਾਹ ਰੱਬੁਲ ਇੱਜ਼ਤ ਨੇ ਕੁਰਾਨ ਪਾਕ 'ਚ ਇਹ ਨਹੀਂ ਕਿਹਾ ਕਿ ਮੁਸਲਮਾਨਾਂ ਦੀ ਮਦਦ ਕਰੋ, ਨਹੀਂ, ਲੋਕਾਂ ਦਾ ਭਲਾ ਕਰੋ।
ਜਿਹੜੇ ਲੋਕਾਂ ਦਾ ਭਲਾ ਕਰੇਗਾ, ਜਿਹੜਾ ਇਨਸਾਨੀਅਤ ਦਾ ਭਲਾ ਕਰੇਗਾ, ਵੀਰੋ, ਉਹੀ ਅੱਲਾ ਰੱਬੁਲ ਇੱਜ਼ਤ ਦੇ ਲਾਗੇ ਸਭ ਤੋਂ ਜ਼ਿਆਦਾ ਮਕਬੂਲ ਹੈ, ਉਹਦੇ ਦਰਜਾਤ ਬੁਲੰਦ ਹੈ। ਤੇ ਵੀਰੋ, ਜਦੋਂ ਇਨਸਾਨੀਅਤ ਹੈ, ਫਿਰ ਇਹ ਮੌਲਵੀ, ਪੰਡਤ, ਇਹ ਪ੍ਰਚਾਰਕ, ਇਹ ਕਿਉਂ ਸਾਨੂੰ ਇਹੀ ਦਰਸ ਦਿੰਦੇ ਆ ਕਿ ਨਹੀਂ, ਅਸੀਂ ਆਪਣੀ ਕੌਮ ਦਾ ਹੀ ਭਲਾ ਕਰਨਾ ਵਾ? ਜਿਹੜਾ ਕਿਸੇ ਦੂਸਰੇ ਧਰਮ ਤੇ ਗੱਲ ਕਰ ਦੇਵੇ, ਉਹਨੂੰ ਇਹ ਫਤਵੇ ਲਾ ਜਾਂਦੇ ਕਿ ਤੂੰ ਮੁਸਲਮਾਨ ਹੈ ਤੇ ਹਿੰਦੂ ਹੋ ਜਾ, ਤੂੰ ਈਸਾਈ ਹੋ ਜਾ, ਤੈਨੂੰ ਇੰਨਾ ਪਸੰਦ ਹੈ, ਤੂੰ ਸਿੱਖ ਹੋ ਜਾ, ਤੈਨੂੰ ਸਿੱਖਇਜ਼ਮ ਇੰਨਾ ਪਸੰਦ ਹੈ, ਉਹਨਾਂ ਦੀ ਕਥਾ ਸੁਣਨਾ, ਉਹਨਾਂ ਦੀਆਂ ਗੱਲਾਂ ਕਰਨਾ ਮੈਂ। ਵੀਰੋ, ਅਸਲ ਮਕਸਦ ਇਹ ਹੈ ਕਿ ਜਿੱਥੋਂ ਤੁਹਾਨੂੰ ਚੰਗੀ ਗੱਲ ਲੱਭੇ, ਕਿਸੇ ਵੀ ਦੀਨ ਦੇ ਵਿੱਚ ਹੋਵੇ, ਉਸ ਗੱਲ ਤੇ ਗੌਰ ਕਰੋ, ਕੀ ਉਹ ਗੱਲ ਅੱਲਾ ਰੱਬੁਲ ਇੱਜ਼ਤ ਦੀ ਜ਼ਾਤ ਨਾਲ ਸਾਨੂੰ ਮਿਲਾਉਂਦੀ ਹੈ? ਕੀ ਉਹ ਗੱਲ ਹੱਕ ਤੇ ਸੱਚ ਦੀ ਗੱਲ ਹੈ? ਉਹ ਚਾਹੇ ਸਾਡਾ ਦੁਸ਼ਮਣ ਗੱਲ ਕਰ ਰਿਹਾ ਹੋਵੇ, ਅਗਰ ਉਹ ਹੱਕ ਤੇ ਸੱਚ ਦੀ ਗੱਲ ਹੈ ਤੇ ਸਾਨੂੰ ਉਸ ਗੱਲ ਨੂੰ ਸੁਣਨਾ ਚਾਹੀਦਾ, ਸਾਨੂੰ ਉਸ ਗੱਲ ਤੇ ਅਮਲ ਕਰਨਾ ਚਾਹੀਦਾ। ਵੀਰੋ, ਇਹ ਨਹੀਂ ਦੇਖਣਾ ਚਾਹੀਦਾ ਕਿ ਕੌਣ ਕਹਿ ਰਿਹਾ ਹੈ, ਦੇਖਣਾ ਚਾਹੀਦਾ ਕਿ ਗੱਲ ਕੀ ਹੈ। ਤੇ ਇਹ ਵੀ ਦੇਖਣਾ ਚਾਹੀਦਾ ਕਿ ਅਗਰ ਸਾਡਾ ਆਪਣਾ ਮੌਲਵੀ, ਆਪਣਾ ਪ੍ਰਚਾਰਕ, ਆਪਣਾ ਪੰਡਤ, ਆਪਣਾ ਪੁਜਾਰੀ, ਉਹ ਸਾਨੂੰ ਅਗਰ ਗਲਤ ਰਾਸਤੇ ਤੇ ਚਲਾ ਰਿਹਾ, ਅਗਰ ਸਾਨੂੰ ਵਾਹਿਗੁਰੂ ਦੇ ਰਾਸਤੇ ਤੋਂ ਹਟਾ ਰਿਹਾ, ਅਗਰ ਸਾਨੂੰ ਸ਼ੈਤਾਨ ਦੇ ਰਾਸਤੇ ਤੇ ਲੈ ਕੇ ਜਾ ਰਿਹਾ, ਤੇ ਅਸੀਂ ਉਹਦੀ ਗੱਲ ਨਾ ਸੁਣੀਏ, ਅਸੀਂ ਉਹ ਤੋਂ ਕਿਨਾਰਾ ਕਸ਼ੀ ਕਰ ਲਈਏ, ਅਸੀਂ ਉਹ ਤੋਂ ਆਪਣਾ ਰਾਸਤਾ ਅਲੱਗ ਕਰ ਦਈਏ। Sant Maskeen ਹੋਣੀ ਵੀ ਵੀਰੋ ਕਿਸੇ ਧਰਮ ਦੇ ਖਿਲਾਫ ਨਹੀਂ ਕਦੀ ਮੈਂ ਬੋਲਦੇ ਵੇਖੇ। ਉਹ ਅੱਛਾਈ ਫੈਲਾਉਂਦੇ, ਪਿਆਰ ਮੁਹੱਬਤ ਦਾ ਪੈਗਾਮ ਫੈਲਾਉਂਦੇ ਆ। ਇਸੇ ਕਰਕੇ ਅਸੀਂ ਉਹਨਾਂ ਦੀ ਵੀਡੀਓ ਦੇਖਦੇ ਆ। ਵੀਰੋ, ਤੁਹਾਨੂੰ ਕਿਸ ਤਰ੍ਹਾਂ ਲੱਗੀ ਅੱਜ ਦੀ ਵੀਡੀਓ, ਕਮੈਂਟ ਕਰਕੇ ਆਪਣੀ ਰਾਏ ਦਾ ਇਜ਼ਹਾਰ ਲਾਜ਼ਮੀ ਕਰਿਓ। ਆਪਣਾ ਢੇਰ ਸਾਰਾ ਖਿਆਲ ਰੱਖਿਓ, ਦੁਆਵਾਂ ਯਾਦ ਰੱਖਿਓ। ਅੱਲਾ ਹਾਫਿਜ਼।